ਰਿਲਾਇੰਸ ਇੰਡਸਟਰੀਜ਼ ਲਿਮਟਿਡ ਦੇ ਚੇਅਰਪਰਸਨ ਅਤੇ MD Mukesh Ambani ਨੇ Jio ਗਾਹਕਾਂ ਨੂੰ ਮੰਗਲਵਾਰ ਨੂੰ ਕੁਝ ਹੋਰ ਤੋਹਫੇ ਦਿੱਤੇ। ਉਹਨਾਂ ਨੇ LTE network ਤੇ ਆਧਾਰਿਤ ਰਿਲਾਇੰਸ 4G ਨਾਲ ਯਾਨੀ 10 ਕਰੋੜ ਗਾਹਕਾਂ ਦਾ ਅੰਕੜਾ ਪਾਰ ਕਰਨ ਤੇ ਸ਼ੁਕਰੀਆ ਅਦਾ ਕੀਤਾ। ਉਹਨਾਂ ਕਿਹਾ ਕਿ ਇਹ ਟੀਚਾ ਸਿਰਫ 170 ਦਿਨਾਂ ਵਿੱਚ ਹਾਸਲ ਕੀਤਾ ਗਿਆ। ਅੰਬਾਨੀ ਵੱਲੋਂ Jio tariff plan, ਮੁਫਤ ਸੇਵਾਵਾਂ ਅਤੇ ਕਸਟਮਰ ਬੇਸ ਦੇ ਸਬੰਧ ਵਿੱਚ ਕੀਤੇ ਗਏ ਕੁਝ ਐਲਾਨ। Jio prime offer ਪੇਸ਼ ਕੀਤਾ ਗਿਆ ਹੈ, ਜਿਸ ਦੇ ਤਹਿਤ ਯੂਜ਼ਰਸ ਨੂੰ 303 ਰੁਪਏ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਅਨਲਿਮਟਿਡ ਕਾਲਿੰਗ ਅਤੇ ਅਨਲਿਮਟਿਡ ਡੇਟਾ ਮਿਲੇਗਾ। 99 ਰੁਪਏ ਦੀ ਇਹ ਮੈਂਬਰਸ਼ਿਪ ਮੌਜੂਦਾ 10 ਕਰੋੜ Jio ਗਾਹਕਾਂ ਅਤੇ 31 ਮਾਰਚ 2017 ਤੱਕ Jio ਨਾਲ ਜੁੜਨ ਵਾਲੇ ਨਵੇਂ ਯੂਜ਼ਰਸ ਹੀ ਲੈ ਸਕਣਗੇ। Jio prime members ਨੂੰ ਮਾਰਚ 2018 ਤੱਕ ਅਨਲਿਮਟਿਡ ਬੈਨੀਫਿਟ ਮਿਲਦੇ ਰਹਿਣਗੇ। Jio ਦੇ ਸਾਰੇ ਟੈਰਿਫ ਪਲਾਨ ਵਿੱਚ ਵਾਇਸ ਕਾਲਸ ਕਿਸੇ ਵੀ ਨੈਟਵਰਕ ਤੇ ਦੇਸ਼ ਭਰ ਵਿੱਚ ਪੂਰੀ ਤਰ੍ਹਾਂ ਮੁਫਤ ਰਹੇਗੀ। ਆਉਣ ਵਾਲੇ ਮਹੀਨਿਆਂ ਵਿੱਚ ਡੇਟਾ ਨੂੰ ਦੁੱਗਣਾ ਕੀਤਾ ਜਾ ਸਕਦਾ ਹੈ। Jio Prime members New Year offer ਦੇ ਤਹਿਤ ਮਿਲਣ ਵਾਲੇ ਫਾਇਦਿਆਂ ਨੂੰ 31 ਮਾਰਚ 2018 ਤੱਕ ਲੈ ਸਕਣਗੇ। ਪ੍ਰਾਈਮ ਮੈਂਬਰਸ਼ਿਪ ਦੇ ਲਈ 31 ਮਾਰਚ ਤੱਕ ਤੁਸੀਂ Jio ਨਾਲ ਜੁੜ ਸਕਦੇ ਹੋ। ਮੁਕੇਸ਼ ਅੰਬਾਨੀ ਨੇ ਕਿਹਾ ਕਿ ਇਹ ਅੰਕੜਾ ਜੋ ਉਹਨਾਂ ਨੇ ਹਾਸਲ ਕੀਤਾ ਹੈ, ਉਸ ਦਾ ਮਤਲਬ ਇਹ ਹੋਇਆ ਕਿ ਹਰ ਰੋਜ਼ ਪ੍ਰਤੀ ਸੈਕਿੰਡ ਕਰੀਬ 7 ਕਸਟਮਰ ਇਸ ਨੈਟਵਰਕ ਨਾਲ ਜੁੜੇ। ਰਿਲਾਇੰਸ Jio ਦੇ ਗਾਹਕਾਂ ਨੇ ਕੁੱਲ 100 ਕਰੋੜ ਗੀਗਾਬਾਈਟ ਇੰਟਰਨੈਟ ਡੇਟਾ ਦੀ ਖਪਤ ਕੀਤੀ। ਇਸ ਨਾਲ ਮੋਬਾਈਲ ਡੇਟਾ ਇਸਤੇਮਾਲ ਕਰਨ ਦੇ ਮਾਮਲੇ ਵਿੱਚ ਭਾਰਤ ਦੁਨੀਆ 'ਚ ਪਹਿਲੇ ਨੰਬਰ ਤੇ ਪਹੁੰਚ ਗਿਆ। Jio ਦੇ ਯੂਜ਼ਰਸ ਇੰਨਾ ਮੋਬਾਈਲ ਡੇਟਾ ਇਸਤੇਮਾਲ ਕਰਦੇ ਨੇ ਜਿੰਨਾ ਕਿ ਪੂਰਾ ਅਮਰੀਕਾ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਮੁਕੇਸ਼ ਅੰਬਾਨੀ ਨੇ ਸਤੰਬਰ 2016 ਵਿੱਚ ਆਪਣੀ 4G service ਸ਼ੁਰੂ ਕੀਤੀ ਸੀ। ਸਤੰਬਰ ਵਿੱਚ ਰਿਲਾਇੰਸ ਨੇ Jio ਨਾਮੀ ਮੁਫਤ 4GB data ਦੇ ਨਾਲ ਸਿਮ ਪੇਸ਼ ਕੀਤਾ। ਪਹਿਲਾਂ ਫ੍ਰੀ ਕਾਲਿੰਗ ਅਤੇ ਫ੍ਰੀ ਅਨਲਿਮਟਿਡ ਮੋਬਾਈਲ ਡੇਟਾ ਦਾ Jio ਦਾ ਆਫਰ ਦਸੰਬਰ ਦੇ ਅੰਤ ਤੱਕ ਸੀ, ਪਰ ਬਾਅਦ ਵਿੱਚ ਇਹ ਵਧਾ ਕੇ 31 ਮਾਰਚ ਕਰ ਦਿੱਤਾ ਗਿਆ। 31 ਮਾਰਚ ਨੂੰ welcome offer ਖਤਮ ਹੋ ਜਾਣ ਤੋਂ ਬਾਅਦ ਰਿਲਾਇੰਸ Jio ਦੇ ਗਾਹਕ ਹੈਪੀ ਨਿਊ ਇਅਰ ਆਫਰ ਦਾ ਫਾਇਦਾ ਉਠਾ ਰਹੇ ਨੇ। ਇਸ ਆਫਰ ਦੇ ਤਹਿਤ ਯੂਜ਼ਰ ਹਰ ਦਿਨ ਤੇਜ਼ ਸਪੀਡ ਵਿੱਚ 1 GB data ਇਸਤੇਮਾਲ ਮੁਫਤ ਵਿੱਚ ਕਰ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ Jio ਜਲਦ ਹੀ ਬਾਜ਼ਾਰ ਵਿੱਚ ਬੇਹੱਦ ਸਸਤੇ ਫੋਨ ਪੇਸ਼ ਕਰਕੇ ਧਮਾਕਾ ਕਰਨ ਵਾਲਾ ਹੈ। ਕੰਪਨੀ 4G VoLTE technology ਤੇ ਆਧਾਰਿਤ ਫੀਚਰ ਫੋਨ ਪੇਸ਼ ਕਰ ਸਕਦੀ ਹੈ, ਜਿਸ ਦੀ ਕੀਮਤ 1500 ਰੁਪਏ ਤੋਂ ਘੱਟ ਹੋਏਗੀ।